ਇਲਾਕਾ ਵਾਸੀਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਨਮਸਕਾਰ। ਮੇਰਾ ਸੁਪਨਾ ਨੰਬਰ ਇੱਕ ਹੋਵੇਗਾ ਗੁਰਦਾਸਪੁਰ ਆਪਣਾ। ਇਸ ਨੂੰ ਸਾਕਾਰ ਕਰਨ ਲਈ ਤੁਹਾਡਾ ਸੇਵਕ ਮੈਂ ਹਮੇਸ਼ਾ ਯਤਨਸ਼ੀਲ ਤੇ ਕਰਮਸ਼ੀਲ ਰਿਹਾ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਮੇਰੇ ਪ੍ਰਯਾਸ ਹੋਣਗੇ, ਜਿਹਦੇ ਨਾਲ ਗੁਰਦਾਸਪੁਰ ਦਾ ਸਰਬਪੱਖੀ ਵਿਕਾਸ ਜਿਹੜਾ ਹੋ ਸਕੇ। ਅੱਜ ਮੈਂ ਆਪਣੇ ਇਲਾਕਾ ਵਾਸੀਆਂ ਨਾਲ ਇੱਕ ਹੋਰ ਪਹਿਲ ਕਦਮੀ, ਜਿਹੜੀ ਪਿਛਲੇ ਕਈ ਸਾਲਾਂ ਤੋਂ ਪਿਛਲੀਆਂ ਸਰਕਾਰਾਂ ਨੇ ਅਣਗੌਲੀਆਂ ਰੱਖਿਆ ਸੀਗੀਆਂ, ਅੱਜ ਉਹ ਵੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਜਿਹੜੇ ਸਾਡੇ ਪੇਂਡੂ ਖੇਤਰ ਦੀਆਂ ਸੜਕਾਂ ਨੇ, ਉਹਨਾਂ ਦਾ ਬਹੁਤ ਬੁਰਾ ਹਾਲ ਸੀ ਔਰ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਜਿਹੜੀ ਪਿਛਲੀ ਸਰਕਾਰ ਸੀ ਕਾਂਗਰਸ ਪਾਰਟੀ ਦੀ, ਉਹਨਾਂ ਨੇ ਉਹਨਾਂ ਦੀ ਮੁਰੰਮਤ ਲਈ ਕੋਈ ਧਿਆਨ ਨਹੀਂ ਦਿੱਤਾ, ਜਿਹਦੇ ਨਾਲ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਔਖਿਆਈ ਆਈ ਔਰ ਜਿਹੜੀ ਜਿੰਸ ਆਪਾਂ ਲੈ ਕੇ ਜਾਣੀ ਸੀਗੀ, ਉਹਨੂੰ ਟਰਾਂਸਪੋਰਟ ਕਰਨ ਲਈ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਦੂਸਰੀ ਮਾਰ ਸਾਨੂੰ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸੈਂਟਰਲ ਦੀ ਸਰਕਾਰ ਆ, ਉਸਨੇ ਬਹੁਤ ਵੱਡਾ ਪੰਜਾਬ ਦੇ ਨਾਲ ਮੈਂ ਸਮਝਦਾ ਵੀ ਧੋਖਾ ਵੀ ਕੀਤਾ ਔਰ ਪੰਜਾਬ ਦੇ ਨਾਲ ਧੱਕਾ ਵੀ ਕੀਤਾ। ਸਾਡਾ ਸਤੱਤਰ ਸੌ ਸਤਵੰਜਾ ਕਰੋੜ ਰੁਪਈਆ ਜਿਹੜਾ ਆਰਡੀਐਫ ਫੰਡ ਆ, ਉਹਨੂੰ ਰੋਕ ਕੇ ਰੱਖਿਆ ਦਾ ਅੱਜ ਤੱਕ, ਜਿਹਦੇ ਤੇ ਪੰਜਾਬ ਦੇ ਸੂਬੇ ਦਾ ਆਪਣਾ ਹੱਕ ਸੀ ਔਰ ਜਿਹੜੇ ਅਸੀਂ ਸੈਂਟਰ ਨੂੰ ਜਮ੍ਹਾਂ ਕਰਾਏ ਸੀਗੇ, ਅੱਜ ਤੱਕ ਉਹਦੀ ਅਦਾਇਗੀ ਨਾ ਹੋਣ ਕਰਕੇ ਸੜਕਾਂ ਦੇ ਹਾਲਾਤ ਠੀਕ ਨਹੀਂ ਰਹੇ। ਪਰ ਮੈਂ ਆਫਰੀਨ ਹਾਂ ਤੇ ਧੰਨਵਾਦੀ ਹਾਂ ਆਪਣੇ ਹਰ ਦਿਲ ਅਜ਼ੀਜ਼ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੀਆਂ ਬਾਹਠ ਪੁਆਇੰਟ ਬਤਾਲੀ ਕਿਲੋਮੀਟਰ ਲੰਬੀਆਂ ਸੜਕਾਂ ਦੇ ਮੁਰੰਮਤ ਵਾਸਤੇ ਬਾਰਾਂ ਕਰੋੜ ਉਨਾਸੀ ਲੱਖ ਰੁਪਈਆ ਜਾਰੀ ਕਰਤਾ। ਇਹਨਾਂ ਦੇ ਟੈਂਡਰ ਜਿਹੜੇ ਨੇ ਲੱਗ ਗਏ ਨੇ। ਅੱਜ ਉੱਨੀ ਤਰੀਕ ਨੂੰ ਇਹ ਟੈਂਡਰ ਜਿਹੜੇ ਨੇ ਖੋਲ੍ਹੇ ਜਾਣਗੇ ਔਰ ਆਉਣ ਵਾਲੇ ਦਸਾਂ ਦਿਨਾਂ ਦੇ ਵਿੱਚ ਇਹਨਾਂ ਸੜਕਾਂ ਦੀ ਜਿਹੜੀ ਮੁਰੰਮਤ ਆ, ਉਹਦਾ ਕੰਮ ਜਿਹੜਾ ਉਹ ਜੰਗੀ ਪੱਧਰ ਤੇ ਸ਼ੁਰੂ ਹੋ ਜਾਊਗਾ। ਔਰ ਇਹਦੇ ਵਿੱਚ ਜਿਹੜੇ ਪਿੰਡ ਨੇ, ਹਰਦਾਨ ਹੋ ਗਿਆ, ਜੀਵਨਵਾਲ ਹੋ ਗਿਆ, ਮੰਗਲਸਿਆਨ, ਹਯਾਤ ਨਗਰ, ਪੀਰਾਂ ਬਾਗ, ਗਜ਼ਨੀਪੁਰ, ਤਤਲੇ, ਝੌਰ, ਰਤੋਵਾਲ, ਤਲਵੰਡੀ ਵਿਰਕ, ਬੱਬੇਹਾਲੀ, ਅਲੂ ਔਜਲਾ, ਸਰਾਵਾਂ, ਭੁੱਲੇ ਚੱਕ, ਹਮਰਾਜਪੁਰ, ਤਿੱਬੜ, ਕਲਾ ਕਾਲਾ ਨੰਗਲ, ਪੋਪਰ ਸਾਦਾ, ਨੰਗਲ ਬ੍ਰਾਹਮਣਾ, ਮੀਰਪੁਰ, ਸ਼ੇਰਪੁਰ ਤੇ ਹੋਰ ਕਾਫੀ ਪਿੰਡ ਜਿਹੜੇ ਨੇ, ਉਹਨਾਂ ਦੀਆਂ ਸੜਕਾਂ ਜਿਹੜੀਆਂ ਬਹੁਤ ਖਸਤਾ ਹਾਲਤ ਦੇ ਵਿੱਚ ਸੀਗੀਆਂ, ਉਹਦੀ ਮੁਰੰਮਤ ਜਿਹੜੀ ਆ ਕੀਤੀ ਜਾਊਗੀ। ਔਰ ਅੱਜ ਮੈਨੂੰ ਦੱਸਦਿਆਂ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਪੰਜਾਬ ਸਰਕਾਰ ਨੇ ਇਹਨਾਂ ਦੀ ਮੁਰੰਮਤ ਦੇ ਵਿੱਚ ਇੱਕ ਨਵੀਂ ਕਲੌਜ਼ ਜਿਹੜੀ ਆ ਐਡ ਕੀਤੀ ਆ, ਜਿਹੜੀ ਪਿਛਲੀਆਂ ਸਰਕਾਰਾਂ ਨੇ ਨਹੀਂ ਸੀ ਕੀਤੀ ਆ। ਉਹਦਾ ਕਾਰਨ ਹੁੰਦਾ ਸੀ ਵੀ ਜਿਹੜੇ ਠੇਕੇਦਾਰ ਸੀ ਉਹ ਕਿਸੇ ਵਕਤ ਸਮੱਗਰੀ ਮਾੜੀ ਇਸਤੇਮਾਲ ਕਰਦੇ ਸਨ ਤੇ ਸੜਕਾਂ ਬਹੁਤ ਦੇਰ ਚੱਲਦੀਆਂ ਨਹੀਂ ਸੀਗੀਆਂ। ਪਰ ਹੁਣ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥੱਲੇ ਸਰਕਾਰ ਨੇ ਫੈਸਲਾ ਲਿਆ ਕਿ ਜਿਹੜਾ ਇਹ ਕੰਮ ਜਿਹੜਾ ਵੀ ਠੇਕੇਦਾਰ ਕਰੇਗਾ, ਉਹਨੂੰ ਪੰਜ ਸਾਲਾਂ ਦੇ ਵਿੱਚ ਇਹਦੀ ਮੇਨਟੇਨੈਂਸ ਵੀ ਉਸ ਠੇਕੇਦਾਰ ਨੂੰ ਕਰਨੀ ਹੋਊਗੀ। ਜੇ ਪੰਜਾਂ ਸਾਲਾਂ ਦੇ ਵਿੱਚ ਇਹ ਸੜਕ ਜਿਹੜੀ ਆ ਟੁੱਟਦੀ ਆ ਤੇ ਉਹਦੀ ਜ਼ਿੰਮੇਵਾਰੀ ਜਿਹੜੀ ਆ ਉਹ ਠੇਕੇਦਾਰ ਦੀ ਹੋਊਗੀ, ਔਰ ਪੰਜ ਸਾਲ ਦੇ ਵਿੱਚ ਇਹਨਾਂ ਪੈਸਿਆਂ ਦੇ ਨਾਲ ਹੀ ਠੇਕੇਦਾਰ ਜਿਹੜੀ ਆ ਉਹਦੀ ਮੁਰੰਮਤ ਕਰੂਗਾ। ਸੋ ਮੈਂ ਸਮਝਦਾ ਵੀ ਇਹ ਬਹੁਤ ਵਧੀਆ ਪਹਿਲ ਕਦਮੀ ਆ, ਬਹੁਤ ਵਧੀਆ ਪ੍ਰਯਾਸ ਆ, ਕਿਉਂਕਿ ਪਿਛਲੀਆਂ ਸਰਕਾਰਾਂ ਵੇਲੇ ਇਹਨਾਂ ਕੰਮਾਂ ਦੇ ਵਿੱਚ ਰਾਜਨੀਤਿਕ ਦਖਲ ਬਹੁਤ ਜ਼ਿਆਦਾ ਸੀਗਾ, ਜਿਹਨੂੰ ਮੈਂ ਸਮਝਦਾ ਵੀ ਭਗਵੰਤ ਮਾਨ ਜੀ ਨੇ ਰੋਕ ਕੇ ਇੱਕ ਪਾਰਦਰਸ਼ਤਾ ਲਿਆਂਦੀ ਆ, ਤਾਂ ਕਿ ਜਿਹੜਾ ਕੰਮ ਹੋਵੇ ਉਹ ਮਿਆਰੀ ਕੰਮ ਹੋਵੇ, ਚੰਗੀ ਕੁਆਲਿਟੀ ਦਾ ਹੋਵੇ, ਤਾਂ ਕਿ ਲੋਕਾਂ ਨੂੰ ਉਹਦੀ ਸੁਵਿਧਾ ਜਿਹੜੀ ਆ ਉਹ ਮਿਲ ਸਕੇ। ਸੋ ਮੈਨੂੰ ਅੱਜ ਗੁਰਦਾਸਪੁਰ ਦੇ ਵਾਸੀਆਂ ਨੂੰ ਇਹ ਗੱਲ ਸਾਂਝੀ ਕਰਦੇ ਵੀ ਖੁਸ਼ੀ ਹੋ ਰਹੀ ਆ ਕਿ ਪਿਛਲੇ ਕਈ ਸਾਲਾਂ ਤੋਂ ਲੋਕਾਂ ਨੂੰ ਬਹੁਤ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਔਰ ਉਹਨਾਂ ਦੀ ਆਵਾਜਾਈ ਲਈ ਮੁਸ਼ਕਲ ਆਉਂਦੀ ਸੀ। ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਿੰਸ ਨੂੰ ਲੈ ਕੇ ਜਾਣਾ ਉਹਦੇ ਲਈ ਮੁਸ਼ਕਲ ਆਉਂਦੀ ਸੀ। ਉਹਦੇ ਵਾਸਤੇ ਬਾਹਠ ਪੁਆਇੰਟ ਬਤਾਲੀ ਕਿਲੋਮੀਟਰ ਸੜਕਾਂ ਜਿਹੜੀਆਂ ਨੇ ਉਹ ਰਿਪੇਅਰ ਹੋਣ ਜਾ ਰਹੀਆਂ ਨੇ ਔਰ ਉਹਦੇ ਤੇ ਬਾਰਾਂ ਕਰੋੜ ਉਨਾਸੀ ਲੱਖ ਰੁਪਏ ਦਾ ਜਿਹੜਾ ਖਰਚਾ ਉਹ ਆਊਗਾ। ਸੋ ਪਰਮੇਸ਼ਵਰ ਕਿਰਪਾ ਕਰੇ, ਆਪਾਂ ਗੁਰਦਾਸਪੁਰ ਦੇ ਵਿਕਾਸ ਲਈ ਕੋਈ ਕਸਰ ਨਹੀਂ ਛੱਡਣੀ। ਔਰ ਮੈਂ ਮੇਰੀ ਆਦਤ ਆ ਕਿ ਮੈਂ ਬਹੁਤ ਜ਼ਿਆਦਾ ਲਾਈਵ ਨਹੀਂ ਹੁੰਦਾ, ਤੇ ਜਦੋਂ ਮੈਂ ਲਾਈਵ ਹੁੰਦਾ ਮੈਂ ਹਮੇਸ਼ਾ ਵਿਕਾਸ ਦੀ ਗੱਲ ਕਰਨਾ, ਮੈਂ ਹਮੇਸ਼ਾ ਸਦਭਾਵਨਾ ਦੀ ਗੱਲ ਕਰਨਾ। ਮੈਂ ਲਾਈਵ ਹੋ ਕੇ ਬਹੁਤ ਉੱਚਾ ਨੀਵਾਂ ਬੋਲਣ ਵਾਲਾ ਇਨਸਾਨ ਨਹੀਂ, ਕਿਸੇ ਨੂੰ ਗਲਤ ਨਹੀਂ ਕਹਿੰਦਾ, ਮਾੜਾ ਨਹੀਂ ਕਹਿੰਦਾ, ਆਪਣੇ ਕੰਮ ਦੇ ਵਿੱਚ ਵਿਸ਼ਵਾਸ ਰੱਖਦਾ। ਔਰ ਮੇਰੀ ਕੋਸ਼ਿਸ਼ ਇਹ ਆ ਕਿ ਰਾਜਨੀਤੀ ਦਾ ਇੱਕ ਉਹ ਪਹਿਲੂ ਜਿਹੜਾ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਗੁਰਦਾਸਪੁਰ ਦੇ ਲੋਕਾਂ ਨੂੰ ਨਹੀਂ ਮਿਲਿਆ, ਅੱਜ ਉਸ ਪਹਿਲੂ ਜਿਹੜਾ ਉਹ ਮੈਂ ਗੁਰਦਾਸਪੁਰ ਦੇ ਲੋਕਾਂ ਨੂੰ ਦੱਸ ਰਿਹਾ। ਗੁਰਦਾਸਪੁਰ ਦਾ ਵਿਕਾਸ ਕਰਨਾ, ਗੁਰਦਾਸਪੁਰ ਦੇ ਲੋਕਾਂ ਦਾ ਜੀਵਨ ਸਤਰ ਉੱਪਰ ਚੁੱਕਣਾ ਸਾਡੀ ਜ਼ਿੰਮੇਵਾਰੀ ਆ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਮੰਤਵ ਇਹ ਆ ਕਿ ਸਾਰੇ ਉਹ ਕੰਮ ਕਰੋ ਜਿਹੜੇ ਲੋਕਾਂ ਦੀ ਸੇਵਾ ਵੱਲ ਸਮਰਪਿਤ ਹੋਣ, ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ ਹੋਣ। ਔਰ ਮੈਂ ਅੱਜ ਤੁਹਾਡੇ ਰਾਹੀਂ ਸੈਂਟਰ ਗਵਰਨਮੈਂਟ ਨੂੰ ਵੀ ਅਪੀਲ ਅਪੀਲ ਕਰੂੰਗਾ ਕਿ ਜਿਹੜਾ ਸਤੱਤਰ ਸੌ ਸਤਵੰਜਾ ਕਰੋੜ ਰੁਪਈਆ ਸਾਡਾ ਆਰਡੀਐਫ ਦਾ ਰੋਕਿਆ, ਉਹਨੂੰ ਜਲਦ ਰਿਲੀਜ਼ ਕੀਤਾ ਜਾਵੇ, ਤਾਂ ਕਿ ਸਾਡੇ ਹਲਕੇ ਦੇ ਵਿੱਚ ਬਹੁਤ ਸਾਰੀਆਂ ਨਵੀਆਂ ਸੜਕਾਂ ਬਣਨ ਵਾਲੀਆਂ ਨੇ, ਜਿਹਦੀ ਮੈਂ ਆਲਰੇਡੀ ਲਿਸਟ ਤਕਰੀਬਨ ਪੈਂਤੀ ਛੱਤੀ ਨਵੀਆਂ ਸੜਕਾਂ ਦੀ ਲਿਸਟ ਦਿੱਤੀ ਆ। ਸੋ ਸਾਡੀ ਕੋਸ਼ਿਸ਼ ਹੈ ਕਿ ਜਦੋਂ ਇਹ ਪੈਸਾ ਰਿਲੀਜ਼ ਹੁੰਦਾ, ਉਹ ਵੀ ਸੜਕਾਂ ਸਾਡੀਆਂ ਨਵੀਆਂ ਬਣਨ, ਤਾਂ ਕਿ ਲੋਕਾਂ ਨੂੰ ਸੁਵਿਧਾ ਮਿਲ ਸਕੇ। ਔਰ ਸੈਂਟਰ ਗਵਰਨਮੈਂਟ ਨੂੰ ਇਹ ਗੱਲ ਸੋਚਣੀ ਚਾਹੀਦੀ ਆ ਕਿ ਭਾਵੇਂ ਪੰਜਾਬ ਦੇ ਵਿੱਚ ਸਰਕਾਰ ਉਹਨਾਂ ਦੀ ਨਹੀਂ, ਪਰ ਪੰਜਾਬ ਦੇ ਲੋਕ ਇੱਕ ਸੁਵਿਧਾ ਚਾਹੁੰਦੇ ਨੇ, ਪੰਜਾਬ ਦੇ ਲੋਕ ਵੀ ਆਪਣਾ ਵਿਕਾਸ ਚਾਹੁੰਦੇ ਨੇ। ਇਹ ਵਿਤਕਰਾ ਜਿਹੜਾ ਭਾਜਪਾ ਦੀ ਸੈਂਟਰ ਗਵਰਨਮੈਂਟ ਪੰਜਾਬ ਦੇ ਨਾਲ ਕਰ ਰਹੀ ਆ, ਉਹਦੀ ਸਖਤ ਸ਼ਬਦਾਂ ਦੇ ਨਾਲ ਮੈਂ ਨਿੰਦਾ ਕਰਦਾ ਔਰ ਮੈਂ ਅਪੀਲ ਕਰੂੰਗਾ ਕਿ ਉਹਨਾਂ ਦੇ ਚੰਗਾ ਹੀ ਬੁੱਧੀ ਆਵੇ ਤੇ ਇਹ ਜਿਹੜਾ ਪੈਸਾ ਕਿਸਾਨੀ ਦਾ, ਕਿਸਾਨ ਦੀ ਮਿਹਨਤ ਦਾ ਪੈਸਾ।